ਸਤਿ ਸ਼੍ਰੀ ਅਕਾਲ, Zee Punjab Haryana Himachal ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਗਗਨ ਤੇ ਗੱਲ ਕਰਾਂਗੇ ਮੈਚ ਨੂੰ ਹਾਂ, ਦਰਸ਼ਨਾਂ ਨੂੰ ਨਾ। ਇਸ ਵਾਰ ਪਾਸਪੋਰਟ ਤੇ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਦੇ ਲਈ ਵੀਜ਼ਾ ਨਹੀਂ ਲੱਗੇਗਾ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਸ਼੍ਰੀ ਨਨਕਾਣਾ ਸਾਹਿਬ ਜਾਣਾ ਚਾਹੁੰਦੇ ਸ਼ਰਧਾਲੂ, ਪਰ ਕੇਂਦਰ ਸਰਕਾਰ ਨੇ ਇਜਾਜ਼ਤ ਨਹੀਂ ਦਿੱਤੀ, ਜਿਸ ਕਰਕੇ ਸਿੱਖ ਅਤੇ ਧਾਰਮਿਕ ਗਲਿਆਰਿਆਂ ਦੇ ਵਿੱਚ ਖਾਸੀ ਨਾਰਾਜ਼ਗੀ ਦੇਖਣ ਨੂੰ ਮਿਲ ਰਹੀ ਹੈ। ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਹੋਏ ਮੈਚ ਨੂੰ ਲੈ ਕੇ ਕੇਂਦਰ ਸਰਕਾਰ ਦੀ ਮਨਸ਼ਾ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ। ਮੰਗ ਕੀਤੀ ਜਾ ਰਹੀ ਹੈ ਕਿ ਸਿੱਖ ਸ਼ਰਧਾਲੂਆਂ ਨੂੰ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਦੀ ਇਜਾਜ਼ਤ ਦੇਣੀ ਚਾਹੀਦੀ ਹੈ। ਮੰਗ ਇਹ ਵੀ ਕੀਤੀ ਜਾ ਰਹੀ ਹੈ ਕਿ ਸੂਬਾ ਸਰਕਾਰ ਇਸ ਇਜਾਜ਼ਤ ਦੇ ਲਈ ਕੇਂਦਰ ਸਰਕਾਰ ਤੇ ਦਬਾਅ ਬਣਾਏ, ਨਾਲ ਹੀ ਕਰਤਾਰਪੁਰ ਕੋਰੀਡੋਰ ਖੋਲ੍ਹਣ ਦੀ ਵੀ ਮੰਗ ਹੋਈ ਹੈ। ਦੇ ਨਾਲ ਹੀ ਇਸ ਮੁੱਦੇ ਦੇ ਨਾਲ ਜੁੜੇ ਸਵਾਲ ਨੇ। ਸਵਾਲ ਨੰਬਰ 1 ਤੁਹਾਡੀ ਟੀਵੀ ਸਕਰੀਨ ਤੇ। ਸਵਾਲ ਨੰਬਰ 1 ਹੈ ਕਿ ਸਿੱਖ ਸ਼ਰਧਾਲੂ ਕਿਉਂ ਨਹੀਂ ਜਾ ਸਕਦੇ ਪਾਕਿਸਤਾਨ? ਸਵਾਲ ਨੰਬਰ 2, ਮੈਚ ਹੋ ਸਕਦਾ ਤਾਂ ਦਰਸ਼ਨ ਦਿਦਾਰੇ ਕਿਉਂ ਨਹੀਂ? ਸਵਾਲ ਨੰਬਰ 3, ਕਿ ਫੈਸਲੇ ਤੇ ਮੁੜ ਤੋਂ ਵਿਚਾਰ ਕਰੇਗੀ ਕੇਂਦਰ ਸਰਕਾਰ? ਤਾਂ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਜੋ ਹਾਲ ਫਿਲਹਾਲ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਫੈਸਲਾ ਆਇਆ ਹੈ, ਸਿੱਖ ਸ਼ਰਧਾਲੂ ਜੋ ਪਾਕਿਸਤਾਨ ਜਾਣਾ ਚਾਹੁੰਦੇ ਨੇ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਹਰ ਸਾਲ ਸਿੱਖ ਸ਼ਰਧਾਲੂਆਂ ਦਾ ਜੱਥਾ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਦੀ ਤਾਂਘ ਰੱਖਦਾ ਹੈ ਤੇ ਹਰ ਸਾਲ ਜਾਂਦਾ ਵੀ ਹੈ, ਲੇਕਿਨ ਇਸ ਵਾਰ ਭਾਰਤ ਸਰਕਾਰ ਦੇ ਵੱਲੋਂ ਇਜਾਜ਼ਤ ਨਹੀਂ ਦਿੱਤੀ ਗਈ, ਜਿਸ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ। ਜੋ ਇੰਡੋ ਪਾਕ ਮੈਚ ਵੀ ਹੋਇਆ, ਉਸ ਨੂੰ ਲੈ ਕੇ ਕੇਂਦਰ ਸਰਕਾਰ ਦੀ ਮਨਸ਼ਾ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ ਕਿ ਕੇਂਦਰ ਸਰਕਾਰ ਸਿਲੈਕਟਿਵ ਹੋ ਰਹੀ ਹੈ। ਇੱਕ ਪਾਸੇ ਤਾਂ ਪਹਿਲਗਾਮ ਅਟੈਕ ਤੋਂ ਬਾਅਦ ਭਾਰਤ ਵਾਲੇ ਪਾਸਿਓਂ ਪਾਕਿਸਤਾਨ ਦੇ ਨਾਲ ਹਰ ਤਰ੍ਹਾਂ ਦੇ ਸੰਬੰਧ ਖਤਮ ਕਰ ਦਿੱਤੇ ਗਏ ਸੀ, ਕੋਈ ਵੀ ਰਿਸ਼ਤਾ ਪਾਕਿਸਤਾਨ ਦੇ ਨਾਲ ਨਹੀਂ ਰੱਖਿਆ ਜਾਏਗਾ ਇਹ ਕਿਹਾ ਗਿਆ ਸੀ। ਇੱਥੋਂ ਤੱਕ ਕਿ ਜੋ ਫਿਲਮਾਂ ਆਈਆਂ, ਫਿਲਮਾਂ ਦੇ ਵਿੱਚ ਜੇ ਪਾਕਿਸਤਾਨੀ ਕਲਾਕਾਰਾਂ ਦੇ ਵੱਲੋਂ ਵੀ ਅਦਾਕਾਰੀ ਕੀਤੀ ਗਈ ਤਾਂ ਇਸ ਦਾ ਡਟਵਾਂ ਵਿਰੋਧ ਕੀਤਾ ਗਿਆ, ਫਿਲਮ ਤੇ ਰੋਕ ਲਗਾਈ ਗਈ, ਵਪਾਰ ਬੰਦ ਕਰ ਦਿੱਤਾ ਗਿਆ, ਪਾਕਿਸਤਾਨ ਦੇ ਨਾਲ ਹਰ ਤਰ੍ਹਾਂ ਦਾ ਰਿਸ਼ਤਾ ਤੋੜਿਆ ਗਿਆ। ਤਾਂ ਫਿਰ ਮੈਚ ਕਿਉਂ? ਮੈਚ ਕਿਉਂ? ਜੇ ਦੇਸ਼ ਜ਼ਰੂਰੀ ਹੈ ਤਾਂ ਫਿਰ ਮੈਚ ਕਿਉਂ? ਸੁਰੱਖਿਆ ਕਾਰਨ ਦਾ ਹਵਾਲਾ ਸਿੱਖ ਸ਼ਰਧਾਲੂਆਂ ਦੀ ਤੀਰਥ ਯਾਤਰਾ ਨੂੰ ਲੈ ਕੇ ਦਿੱਤਾ ਜਾ ਰਿਹਾ ਹੈ, ਤਾਂ ਸੁਰੱਖਿਆ ਦੀ ਜ਼ਿੰਮੇਵਾਰੀ ਕਿਸ ਦੀ ਹੈ? ਜੇ ਵੱਖ-ਵੱਖ ਧਾਰਮਿਕ ਵਰਗਾਂ ਦੇ ਲੋਕ ਆਪੋ ਆਪਣੇ ਤੀਰਥ ਸਥਾਨਾਂ ਤੇ ਜਾਂਦੇ ਨੇ। ਜੇ ਕਿਸੇ ਤਰ੍ਹਾਂ ਦੀ ਸੁਰੱਖਿਆ ਦੀ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ ਤਾਂ ਭਾਰਤ ਸਰਕਾਰ ਪੂਰੇ ਬੰਦੋਬਸਤ ਕਰਦੀ ਹੈ ਸੁਰੱਖਿਆ ਨੂੰ ਲੈ ਕੇ। ਤਾਂ ਫਿਰ ਇਸ ਤਰ੍ਹਾਂ ਦੀ ਸੁਰੱਖਿਆ ਮੁਹੱਈਆ ਜਾਂ ਜੋ ਕੁਝ ਸੁਰੱਖਿਆ ਦੇ ਲਈ ਹੋਣਾ ਚਾਹੀਦਾ, ਉਹ ਕੇਂਦਰ ਸਰਕਾਰ ਦੇ ਵੱਲੋਂ ਕਿਉਂ ਨਹੀਂ? ਕਿਉਂ ਸਿਰਫ ਇੱਕ ਮਨਮਾਨਾ ਫੈਸਲਾ ਜੋ ਹੈ ਕੇਂਦਰ ਸਰਕਾਰ ਦੇ ਵੱਲੋਂ ਸੁਣਾ ਦਿੱਤਾ ਗਿਆ ਸਿੱਖ ਸ਼ਰਧਾਲੂਆਂ ਦੇ ਲਈ? ਸਿੱਖ ਸ਼ਰਧਾਲੂਆਂ ਦੇ ਅੰਦਰ ਰੋਸ ਦੀ ਲਹਿਰ ਹੈ। ਕਰਤਾਰਪੁਰ ਕੋਰੀਡੋਰ ਖੋਲੇ ਜਾਣ ਦੀ ਮੰਗ ਕੀਤੀ ਜਾ ਰਹੀ ਹੈ। ਸਵਾਲ ਵਾਰ-ਵਾਰ ਕੀਤੇ ਜਾ ਰਹੇ ਨੇ ਕਿ ਜੇ ਮੈਚ ਨੂੰ ਹਾਂ ਹੋ ਗਈ, ਜੇ ਇੰਡੀਆ ਤੇ ਪਾਕਿਸਤਾਨ ਦੇ ਦਰਮਿਆਨ ਮੈਚ ਹੋਇਆ, ਫਿਰ ਦਰਸ਼ਨ ਦੀਦਾਰੇ ਕਿਉਂ ਨਹੀਂ ਕਰ ਸਕਦੇ ਸਿੱਖ ਸ਼ਰਧਾਲੂ? ਸਿੱਖ ਸ਼ਰਧਾਲੂ ਪਾਕਿਸਤਾਨ ਕਿਉਂ ਨਹੀਂ ਜਾ ਸਕਦੇ? ਸਵਾਲ ਲਗਾਤਾਰ ਕੀਤੇ ਜਾ ਰਹੇ ਨੇ। ਪਾਕਿਸਤਾਨ ਦੇ ਵਿੱਚ ਸਥਿਤ ਗੁਰਧਾਮ, ਜੋ ਕਿ 1947 ਦੀ ਵੰਡ ਤੋਂ ਬਾਅਦ ਪਾਕਿਸਤਾਨ ਦੇ ਵਿੱਚ ਵਿਛੜੇ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਦੀ ਤਾਂਘ ਸ਼ਰਧਾਲੂ ਰੱਖਦੇ ਨੇ, ਉਹ ਪਾਕਿਸਤਾਨ ਹੁਣ ਕਿਉਂ ਨਹੀਂ ਜਾ ਸਕਦੇ?
ਇੱਕ ਪਾਸੇ ਵਪਾਰਕ ਦ੍ਰਿਸ਼ਟੀਕੋਣ ਤੋਂ ਭਾਰਤ ਤੇ ਪਾਕਿਸਤਾਨ ਦਰਮਿਆਨ ਮੈਚ ਹੋ ਰਿਹਾ ਤੇ ਦੂਜੇ ਪਾਸੇ ਭਾਰਤ ਸਰਕਾਰ ਵੱਲੋਂ ਸਿੱਖਾਂ ਦੇ ਧਾਰਮਿਕ ਅਧਿਕਾਰ ਦੇ ਉੱਤੇ ਵੱਡਾ ਜਿਹੜਾ ਉਹ ਡਾਕਾ ਮਾਰਿਆ ਗਿਆ। ਜੇ ਕ੍ਰਿਕਟ ਮੈਚ ਹੋ ਸਕਦਾ ਹੈ ਤੇ ਫਿਰ ਧਾਰਮਿਕ ਯਾਤਰਾ ਕਿਉਂ ਨਹੀਂ? ਫਿਰ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਕਿਉਂ ਨਹੀਂ ਖੁੱਲ ਸਕਦਾ ਹੈ? ਇਹ ਸਰਾਸਰ ਸਿੱਖਾਂ ਦੇ ਪ੍ਰਤੀ ਭਾਰਤ ਸਰਕਾਰ ਦੇ ਮਨ ਦੇ ਵਿੱਚ ਬੇਈਮਾਨੀ ਹੈ, ਜਿਹੜੀ ਚਿੱਠੀ ਦੇ ਰਾਹੀਂ ਜਿਹੜਾ ਉਹ ਝਲਕੀ ਹੈ। ਔਰ ਅਸੀਂ ਇਹਦੀ ਜਿਹੜੀ ਵਿਰੋਧਤਾ ਕਰਦੇ ਹਾਂ ਔਰ ਭਾਰਤ ਸਰਕਾਰ ਨੂੰ ਇਹ ਕਹਿੰਦੇ ਹਾਂ ਕਿ ਇਸ ਫੈਸਲੇ ਦੇ ਉੱਤੇ ਮੁੜ ਵਿਚਾਰ ਕਰੇ ਤੇ ਨਹੀਂ ਮੈਂ ਸਿੱਖ ਸੰਗਤਾਂ ਨੂੰ ਇਹ ਅਪੀਲ ਕਰਦਾ ਕਿ ਜ਼ੋਰਦਾਰ ਜਿਹੜਾ ਹੈ ਇਹਦਾ ਵਿਰੋਧ ਕੀਤਾ ਜਾਏ ਔਰ ਦੁਨੀਆ ਭਰ ਦੇ ਸਿੱਖਾਂ ਨੂੰ ਕਹਿਣਾ ਕਿ ਆਪੋ ਆਪਣੇ ਮੁਲਕਾਂ ਦੇ ਵਿੱਚ ਆਪੋ ਆਪਣੇ ਮੰਚਾਂ ਦੇ ਉੱਤੇ ਸਿੱਖਾਂ ਦੇ ਨਾਲ ਭਾਰਤ ਸਰਕਾਰ ਵੱਲੋਂ ਕੀਤੇ ਧਾਰਮਿਕ ਅਧਿਕਾਰਾਂ ਦੀ ਜਿਹੜੀ ਉਲੰਘਣਾ ਜਾਂ ਧਾਰਮਿਕ ਅਧਾਰਾਂ ਨੂੰ ਕੁਚਲਣ ਦਾ ਜਿਹੜਾ ਮਾਮਲਾ ਇਹ ਜ਼ੋਰਦਾਰ ਢੰਗ ਦੇ ਨਾਲ ਜਿਹੜਾ ਉਠਾਉਣ।
ਮੈਂ ਭਾਰਤ ਸਰਕਾਰ ਨੂੰ ਵੀ ਬੇਨਤੀ ਕਰਦਾ, ਸੂਬੇ ਦੀ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਹੁਣ ਜਦੋਂ ਦੋਵਾਂ ਦੇਸ਼ਾਂ ਦੇ ਵਿੱਚ ਖੇਡਾਂ ਦੀ ਸ਼ੁਰੂਆਤ ਹੋ ਗਈ ਹੈ ਤੇ ਜਿਹੜੀ ਧਾਰਮਿਕ ਯਾਤਰਾ ਹੈ ਇਹਦਾ ਵੀ ਸ਼ੁਰੂ ਹੋਣਾ ਬਹੁਤ ਮਹੱਤਵਪੂਰਨ ਹੈ। ਗੁਰੂ ਨਾਨਕ ਸਾਹਿਬ ਦਾ ਜਿਹੜਾ ਪ੍ਰਕਾਸ਼ ਪੁਰਬ ਹੈ, ਇਹ ਸਾਰੀ ਨਾਨਕ ਨਾਮ ਲੇਵਾ ਵਾਸਤੇ ਬਹੁਤ ਇੰਪੋਰਟੈਂਟ ਹੈ। ਇਸ ਕਰਕੇ ਸਾਰਿਆਂ ਦੇ ਦਿਲ ਨੂੰ ਸੱਟ ਵੱਜਦੀ ਹੈ ਜਦੋਂ ਇਹ ਸੰਦੇਸ਼ਾ ਆਉਂਦਾ ਕਿ ਇਸ ਵਾਰੀ ਜਥਾ ਨਹੀਂ ਜਾ ਸਕੇਗਾ। ਭਾਰਤ ਸਰਕਾਰ ਨੂੰ ਚਾਹੀਦਾ ਹੈ ਕਿ ਪਾਕਿਸਤਾਨ ਸਰਕਾਰ ਨਾਲ ਟੇਕ ਅਪ ਕਰੇ, ਜਥੇ ਦੀ ਸੇਫਟੀ ਸਿਕਿਉਰਿਟੀ ਉਹਦੇ ਬਾਰੇ ਚ ਡਿਸਕਸ ਕਰੇ ਤੇ ਜਥਾ ਜਿਹੜਾ ਹਰ ਹਾਲਤ ਦੇ ਵਿੱਚ ਉਹ ਜਾਣਾ ਚਾਹੀਦਾ। ਇਸੇ ਤਰ੍ਹਾਂ ਸ਼੍ਰੀ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਜਿਹੜਾ ਬੰਦ ਪਿਆ, ਉਹ ਵੀ ਹੁਣ ਬਿਨਾਂ ਕਿਸੇ ਹੋਰ ਦੇਰੀ ਤੇ ਸ਼ੁਰੂ ਹੋਣਾ ਚਾਹੀਦਾ। ਇਸ ਕਰਕੇ ਸੂਬੇ ਦੀ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਦੇਸ਼ ਦੀ ਸਰਕਾਰ ਤੇ ਦਬਾਅ ਪਾਵੇ ਔਰ ਕੇਂਦਰ ਸਰਕਾਰ ਨੂੰ ਵੀ ਜਿਹੜੀ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਇਆਂ ਤੁਰੰਤ ਇਸ ਜਥੇ ਨੂੰ ਭੇਜਣ ਵਾਸਤੇ ਜੋ ਵੀ ਪ੍ਰਬੰਧ ਕਰਨੇ ਪੈਣ, ਜੋ ਵੀ ਗੱਲਬਾਤ ਕਰਨੀ ਪਵੇ ਪਾਕਿਸਤਾਨ ਸਰਕਾਰ ਨਾਲ ਕਰਕੇ ਗੱਲ ਖਤਮ ਕਰਨੀ ਚਾਹੀਦੀ।
ਤਾਂ ਮੰਗ ਇਹੀ ਕੀਤੀ ਜਾ ਰਹੀ ਹੈ ਕਿ ਸੂਬਾ ਸਰਕਾਰ ਨੂੰ ਇੱਕ ਦਬਾਅ ਜੋ ਹੈ ਪਾਉਣਾ ਚਾਹੀਦਾ ਕੇਂਦਰ ਸਰਕਾਰ ਤੇ। ਇੱਕ ਹੈਂਡਲ ਤੇ ਟਵੀਟ ਵੀ ਆਏ ਨੇ, ਟਵੀਟ ਦੇਖੋ। ਸੁਖਬੀਰ ਸਿੰਘ ਬਾਦਲ ਲਿਖਦੇ ਨੇ, ਮੈਂ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਬੇਨਤੀ ਕਰਦਾ ਹਾਂ ਕਿ ਪ੍ਰਕਾਸ਼ ਪਰਵ ਦੇ ਪਵਿੱਤਰ ਮੌਕੇ ਤੇ ਪਾਕਿਸਤਾਨ ਦੇ ਸ਼੍ਰੀ ਨਨਕਾਣਾ ਸਾਹਿਬ ਦੀ ਯਾਤਰਾ ਦੇ ਲਈ ਜੱਥਿਆਂ ਦੀਆਂ ਆਰਜ਼ੀਆਂ ਤੇ ਕਾਰਵਾਈ ਨਾ ਕਰਨ ਦੇ ਲਈ ਵੱਖ-ਵੱਖ ਰਾਜ ਸਰਕਾਰਾਂ ਨੂੰ ਮੰਤਰਾਲੇ ਦੀ ਸਲਾਹ ਦੀ ਸਮੀਖਿਆ ਕਰਨ। ਸ਼ਰਧਾਲੂ ਇਸ ਸ਼ੁਭ ਮੌਕੇ ਤੇ ਸ਼੍ਰੀ ਨਨਕਾਣਾ ਸਾਹਿਬ ਵਿਖੇ ਸ਼ਰਧਾਲੂ ਬਣਨ ਦੇ ਇੱਛੁਕ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਐਕਸ ਹੈਂਡਲ ਤੇ ਟਵੀਟ ਕੀਤਾ ਗਿਆ। ਤਾਂ ਮਹਿਮਾਨ ਸਾਡੇ ਨਾਲ ਜੁੜੇ ਹੋਏ ਨੇ, ਜਸਪ੍ਰੀਤ ਨਰਵਾਲ ਸਾਡੇ ਨਾਲ ਕਾਂਗਰਸ ਇਸ ਵਾਲੇ ਜੁੜੇ ਹੋਏ ਨੇ। ਨਰਵਾਲ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜੀ, ਸਿੱਖ ਸ਼ਰਧਾਲੂ ਨੂੰ ਪਾਕਿਸਤਾਨ ਜਾਣ ਦੀ ਇਜਾਜ਼ਤ ਕੇਂਦਰ ਸਰਕਾਰ ਨੂੰ ਨਹੀਂ ਦੇਣਾ, ਪਾਕਿਸਤਾਨ ਤੇ ਭਾਰਤ ਦੇ ਦਰਮਿਆਨ ਮੈਚ ਹੋਣਾ ਕੀ ਸਿਲੈਕਟਿਵ ਹੋ ਰਹੀ ਹੈ ਕੇਂਦਰ ਸਰਕਾਰ, ਕੀ ਲੱਗਦਾ ਹੈ?
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ ਸਾਰੇ ਸਰੋਤਿਆਂ ਨੂੰ ਤੇ ਜੇ ਕੋਈ ਹੋਰ ਬੁਲਾਰਾ ਜੁੜਿਆ ਉਹਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦੇਖੋ ਮੈਮ, ਗੱਲ ਇਹ ਹੈ ਕਿ ਸਿੱਖਾਂ ਦੀਆਂ ਭਾਵਨਾਵਾਂ ਸਾਡੇ ਗੁਰੂ ਨਾਨਕ ਦੇਵ ਜੀ ਦੀ ਜਨਮ ਭੂਮੀ ਹੈ ਪਾਕਿਸਤਾਨ, ਔਰ ਸਾਡੇ ਬਹੁਤ ਸਾਰੇ ਗੁਰੂ ਧਾਮ ਨੇ, ਔਰ ਜੇ ਤੁਸੀਂ 47 ਤੋਂ ਪਹਿਲਾਂ ਦੇਖੋ ਤਾਂ ਸਾਡਾ ਬਹੁਤ ਵਡਮੁੱਲਾ ਇਤਿਹਾਸ ਜਿਹੜਾ ਕਿ ਪਾਕਿਸਤਾਨ ਵਾਲੇ ਪੰਜਾਬ ਦੇ ਵਿੱਚ ਪਿਆ ਹੋਇਆ, ਔਰ ਇਹ ਸਾਡਾ ਜਮਹੂਰੀਅਤ ਹੱਕ ਵੀ ਹੈ। ਔਰ ਸਾਨੂੰ ਜਿਹੜਾ ਕਿ ਜੇ ਤੁਸੀਂ ਆਲ ਓਵਰ ਵਰਲਡ ਵੀ ਦੇਖੋ ਤਾਂ ਲੋਕ ਜਿਹੜੇ ਨੇ ਕਿ ਆਪਣੇ ਧਾਰਮਿਕ ਸਥਾਨਾਂ ਦੇ ਉੱਤੇ ਜਾਂਦੇ ਨੇ, ਚਾਹੇ ਕਿ ਅੱਜ ਜੇ ਤੁਸੀਂ ਗੱਲ ਕਰੋ ਵੱਡੇ ਵੱਡੇ ਮੁਲਕਾਂ ਦੇ ਵਿੱਚ ਜੰਗਾਂ ਵੀ ਲੱਗਦੀਆਂ ਔਰ ਉਹ ਬਕਾਇਦਾ ਤੌਰ ਤੇ ਆਪਣੇ ਜਿੱਥੇ ਧਾਰਮਿਕ ਸਥਾਨ ਨੇ ਉਹਨਾਂ ਨੂੰ ਜਾਣ ਦੀ ਆਜ਼ਾਦੀ ਹੁੰਦੀ ਹੈ ਔਰ ਜਾਂਦੇ ਨੇ। ਔਰ ਜਿੱਥੇ ਤੱਕ ਗ੍ਰਹਿ ਮੰਤਰੀ ਸਾਹਿਬ ਦੀ ਸਵਾਲ ਹੈ, ਜਿੱਥੇ ਤੱਕ ਇਹ ਜਿਹੜੀ ਰੋਕ ਲਾਈ ਗਈ ਹੈ, ਤੁਸੀਂ ਮੈਚ ਦੀ ਗੱਲ ਕੀਤੀ, ਚਲੋ ICC ਦੇ ਚੇਅਰਮੈਨ ਜਿਹੜੇ ਨੇ ਕਿ ਉਹਨਾਂ ਦੇ ਬੇਟੇ ਨੇ, BCCI ਦੇ ਉੱਤੇ ਕਬਜ਼ਾ ਉਹਨਾਂ ਦਾ ਹੈ। ਹੁਣ ਇਹ ਤਾਂ ਉਹ ਦੱਸ ਸਕਦੇ ਨੇ ਕਿ ਉਹ ਜੇ ਮੈਚ ਕੇਸ ਕਰ ਲਈ ਕਰਾਇਆ, ਮੈਚ ਦਾ ਜੇ ਤੁਸੀਂ ਪੁੱਛੋਗੇ ਤਾਂ ਉਹਨਾਂ ਨੇ ਤਾਂ ਇਹੀ ਕਹਿਣਾ ਕਿ ਲੋਕਾਂ ਦੇ ਵਿੱਚ ਸਥਿਰਤਾ ਆਵੇ, ਸ਼ਾਂਤੀ ਆਵੇ, ਲੋਕ ਜਿਹੜੇ ਨੇ ਕਿ ਸਪੋਰਟਸ ਸਪਿਰਿਟ ਦੇ ਨਾਲ ਚੱਲਣ। ਤਾਂ ਜਿੱਥੇ ਸਾਡੀ ਧਾਰਮਿਕ ਸਪਿਰਿਟ ਹੈ, ਜਿੱਥੇ ਸਾਡੀ ਧਾਰਮਿਕ ਆਸਥਾ ਹੈ, ਉਹ ਵੀ ਤਾਂ ਅਸੀਂ ਆਪਣੀ ਨਾਲ ਰੱਖਣੀ ਹੈ।
ਹੂੰ
ਔਰ ਜਿੱਥੇ ਤੱਕ ਵਪਾਰ ਦੀ ਗੱਲ ਕੀਤੀ ਜਾਵੇ, ਜੇ ਤੁਸੀਂ ਅੱਜ ਵਪਾਰ ਦੀ ਗੱਲ ਕਰੋ ਤਾਂ ਵਪਾਰ ਵਾਇਆ ਦੁਬਈ ਜਿਹੜੇ ਭਾਰਤ ਦੇ ਵਪਾਰੀ ਨੇ ਉਹਨਾਂ ਦਾ ਪਾਕਿਸਤਾਨ ਦੇ ਵਿੱਚ ਸਮਾਨ ਜਾਂਦਾ। ਔਰ ਜੇ ਉਸ ਤੋਂ ਇਲਾਵਾ ਤੁਸੀਂ ਗੱਲ ਕਰੋ ਤਾਂ ਅਡਾਨੀ ਸਾਹਿਬ ਦਾ ਜਿਹੜਾ ਕਿ ਕੱਛ ਦੇ ਵਿੱਚ, ਗੁਜਰਾਤ ਦੇ ਵਿੱਚ ਏਸ਼ੀਆ ਦਾ ਸਭ ਤੋਂ ਵੱਡਾ ਪਾਵਰ ਪਲਾਂਟ ਹੈ, ਜਿਹਦੀ ਕਿ ਪਾਵਰ ਸਪਲਾਈ ਪਾਕਿਸਤਾਨ ਨੂੰ ਜਾਂਦੀ ਹੈ।
ਹੂੰ
ਤੁਸੀਂ ਇਹ ਦੇਖੋ ਕਿ ਉਹਨਾਂ ਦੀ ਪਾਵਰ ਸਪਲਾਈ ਪਾਕਿਸਤਾਨ ਨੂੰ ਜਾਂਦੀ ਹੈ, ਉਹਨੂੰ ਕੱਟ ਆਫ ਕਿਉਂ ਨਹੀਂ ਕੀਤਾ ਗਿਆ?
ਜੀ
ਪਾਕਿਸਤਾਨ ਨੂੰ ਪਾਵਰ ਸਪਲਾਈ ਜਿਹੜੀ ਹੈ, ਅਸੀਂ ਇੱਥੇ ਕਈ ਵਾਰੀ ਰਾਤ 24 ਘੰਟਿਆਂ ਦੇ ਵਿੱਚ ਵੀ ਜਿਹੜੀ ਸਾਨੂੰ ਬੱਤੀ ਨਹੀਂ ਨਸੀਬ ਹੋ ਪਾਉਂਦੀ, ਤਾਂ ਜਿਹੜਾ ਵਪਾਰੀਆਂ ਦਾ ਵਪਾਰ ਹੈ ਉਹ ਦੱਸੋ ਕਿਉਂ ਨਹੀਂ ਉਹ ਰੋਕਿਆ ਗਿਆ? ਔਰ ਸਿਮਿਲਰਲੀ ਜੇ ਤੁਸੀਂ ਅੱਜ ਗੱਲ ਕਰੋ ਤਾਂ ਜੇ ਇਹੀ ਗੱਲ ਸੀ ਤਾਂ ਜਿਸ ਵੇਲੇ ਸਾਡੀ ਕੰਡੀਸ਼ਨ ਜਿਹੜੀ ਸੀ ਸਾਡੇ ਭਾਰਤ ਦੇ ਜਦੋਂ ਕਹਿੰਦੇ ਹੁੰਦੇ ਆ ਕਿ ਸੰਬੰਧ ਪਾਕਿਸਤਾਨ ਦੇ ਨਾਲ ਨਹੀਂ ਚੱਲੇ ਸੀ, ਤਾਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਬਿਨਾਂ ਦੇਸ਼ ਨੂੰ ਦੱਸੇ ਉੱਥੇ ਜਹਾਜ਼ ਉਤਾਰ ਕੇ ਜਿਹੜਾ ਕਿ ਸ਼ਰੀਫ ਸਾਹਿਬ ਦੇ ਘਰ ਕੀ ਕਰਨ ਗਏ ਸੀ।
ਜੀ ਹੂੰ ਹੂੰ
ਔਰ ਅੱਜ ਜੇ ਤੁਸੀਂ ਗੱਲ ਕਰੋ ਕਿ ਸਾਡੇ ਜੱਥਿਆਂ ਦੇ ਜਾਣ ਦੀ, ਦੇਖੋ ਜੱਥਿਆਂ ਦੇ ਜਾਣ ਨੂੰ ਰੋਕਣਾ ਤਾਂ ਮੰਦਭਾਗਾ ਹੈ ਹੀ ਹੈ। ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਉਹਨੂੰ ਵੀ ਜਿਹੜਾ ਕਿ ਭਾਰਤ ਸਰਕਾਰ ਨੇ ਰੋਕ ਕੇ ਰੱਖਿਆ ਹੋਇਆ ਹੈਗਾ।
ਉਹ ਵੀ ਰੋਕ ਦਿੱਤਾ। ਠੀਕ ਹੈ, ਮੈਂ ਜੀ
ਸੋ ਜਿੱਥੇ ਤੁਸੀਂ ਗੱਲ ਕਰੋ ਕਿ ਅੱਜ ਦੀ ਡੇਟ ਦੇ ਵਿੱਚ ਸਾਡੀ ਧਾਰਮਿਕ ਆਸਥਾ ਨੂੰ, ਸਾਡੇ ਇਤਿਹਾਸ ਨੂੰ, ਸਾਡੀ ਭੂਗੋਲਿਕ ਸਥਿਤੀ ਨੂੰ, ਭਾਵੇਂ ਕਿ ਦੇਸ਼ ਵੱਖੋ ਵੱਖ ਹੋ ਗਏ ਨੇ, ਭਾਵੇਂ ਕਿ ਧਰਮ ਦੇ ਆਧਾਰ ਦੇ ਉੱਤੇ ਦੇਸ਼ ਵੰਡੇ ਗਏ ਨੇ, ਪਰ ਸਾਡਾ ਜਿਹੜਾ ਇਤਿਹਾਸ ਹੈ ਉਹਨੂੰ ਮਿਥਿਹਾਸ ਦੇ ਨਾਲ ਬਦਲਣ ਦੇ ਲਈ ਜਿਹੜਾ ਹੈ ਕਿ ਕੇਂਦਰ ਸਰਕਾਰ ਜਿਹੜੀ ਹੈ ਉਹ ਆਪਣੇ ਯਤਨ ਕਰ ਰਹੀ ਹੈ।
ਹੂੰ ਹੂੰ ਠੀਕ ਹੈ, ਠੀਕ ਹੈ। ਸਿਆਲੀ ਜੀ ਵੀ ਐਸਜੀਪੀਸੀ ਤੋਂ ਜੁੜੇ ਨੇ, ਐਡਵੋਕੇਟ ਅਮਰਬੀਰ ਸਿੰਘ ਸਿਆਲੀ ਜੀ, ਤੁਹਾਡਾ ਵੀ ਸਵਾਗਤ ਹੈ ਸਾਡੇ ਨਾਲ ਜੁੜਨ ਦੇ ਲਈ। ਸਿਆਲੀ ਜੀ, ਕੀ ਲੱਗਦਾ ਹੈ ਕਿ ਸੁਰੱਖਿਆ ਕਾਰਨਾਂ ਦਾ ਹਵਾਲਾ ਕੇਂਦਰ ਸਰਕਾਰ ਦੇ ਵੱਲੋਂ ਦਿੱਤਾ ਜਾ ਰਿਹਾ ਹੈ ਜੋ ਯਾਤਰਾ ਤੇ ਪਾਬੰਦੀ ਫਿਲਹਾਲ ਲਗਾਈ ਗਈ ਹੈ, ਲੇਕਿਨ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਦੇ ਪਿੱਛੇ ਕੇਂਦਰ ਸਰਕਾਰ ਦੀ ਕੀ ਰਣਨੀਤੀ ਹੋ ਰਹੀ ਹੈ? ਕੀ ਸਿਲੈਕਟਿਵ ਹੋ ਰਹੀ ਹੈ ਕੇਂਦਰ ਸਰਕਾਰ ਕਿ ਮੈਚ ਤਾਂ ਹੋ ਰਹੇ ਨੇ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ, ਚਾਹੇ ਦੁਬਈ ਦੇ ਵਿੱਚ ਹੋਇਆ ਹੋਵੇ, ਲੇਕਿਨ ਨਾ ਕਰਤਾਰਪੁਰ ਕੋਰੀਡੋਰ ਖੋਲ੍ਹਿਆ ਜਾ ਰਿਹਾ, ਨਾ ਹੀ ਸਿੱਖ ਸ਼ਰਧਾਲੂ ਨੂੰ ਪਾਕਿਸਤਾਨ ਜਾਣ ਦੀ ਇਜਾਜ਼ਤ ਦਿੱਤੀ ਗਈ ਹੈ?
ਹਾਂਜੀ ਗਗਨ ਜੀ, ਭਾਰਤ ਸਰਕਾਰ ਦੀ ਜਿਹੜੀ ਇਹ ਕਾਰਵਾਈ, ਇਸ ਨੂੰ ਸਮੁੱਚੇ ਸਿੱਖ ਜਗਤ ਵਿੱਚ ਜਿਹੜਾ ਵਾ ਉਹ ਬਹੁਤ ਹੀ ਨਿੰਦਣਯੋਗ ਜਿਹੜੀ ਇੱਕ ਇਹ ਕਾਰਵਾਈ ਆ, ਕਿਉਂਕਿ ਪਿਛਲੇ ਦਿਨੀ ਪਹਿਲਗਾਮ ਅਟੈਕ ਹੋਇਆ ਜਿਹਦੇ ਵਿੱਚ ਬਹੁਤਾਤ ਬੇਕਸੂਰ ਭਾਰਤੀਆਂ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜੀਆਂ ਨੇ ਸਾਰੀਆਂ ਰੈਸਟ੍ਰਿਕਸ਼ਨਸ ਪਾਕਿਸਤਾਨ ਦੇ ਨਾਲ ਜਿਹੜੀਆਂ ਉਹ ਲਗਾ ਦਿੱਤੀਆਂ ਗਈਆਂ, ਵਪਾਰ ਬੰਦ ਕਰ ਦਿੱਤਾ ਗਿਆ, ਸਾਰਾ ਕੁਝ ਹੀ ਇਹਦੇ ਵਿੱਚ ਖਤਮ ਹੋ ਗਿਆ।
ਪਰ ਕਿਤੇ ਨਾ ਕਿਤੇ ਸਿੱਖਾਂ ਦੇ ਨਾਲ ਵਿਤਕਰਾ ਕਰਨ ਦੀ ਨੀਅਤ ਨਾਲ, ਕਿਉਂਕਿ ਤੁਸੀਂ ਪਹਿਲੋਂ ਵੀ ਜਿਵੇਂ ਸਾਰੇ ਹੀ ਬੁਲਾਰੇ ਕਹਿ ਰਹੇ ਆ ਕਿ ਜਿਹੜੇ ਮੈਚ ਖੇਡਿਆ ਜਾ ਰਿਹਾ, ਹੁਣ ਮੈਚ ਖੂਨ ਦੇ ਨਾਲ ਨਾਲ ਹੀ ਜਿਹੜੀ ਖੇਡਾਂ ਖੇਡੀਆਂ ਜਾ ਰਹੀਆਂ ਨੇ, ਪਹਿਲੋਂ ਖੂਨ ਦੀਆਂ ਜਿਹੜੀ ਨਦੀਆਂ ਉੱਥੇ ਵਗੀਆਂ ਨੇ, ਹੁਣ ਨਾਲ ਹੀ ਉੱਥੇ ਖੇਡਾਂ, ਇਹ ਦੋ ਦੋ ਚੀਜ਼ ਇੱਕ ਪਲੇਟਫਾਰਮ ਤੇ ਕਿਵੇਂ ਹੋ ਸਕਦੀ ਹੈ?
ਹੂੰ ਹੂੰ ਹੂੰ
ਇਹ ਦੋਹਰਾ ਮਾਪਦੰਡ ਜਿਹੜਾ ਹਿੰਦੁਸਤਾਨ ਸਰਕਾਰ ਦਾ ਆ, ਇਹਦੇ ਵਿੱਚ ਜਿਹੜੇ ਸਿੱਖ, ਇਹਨੂੰ ਲੈ ਕੇ ਸਿੱਖ ਸੰਗਤਾਂ ਵਿੱਚ ਬਹੁਤ ਰੋਹ ਅਤੇ ਬਹੁਤ ਹੀ ਜਿਹੜੀ ਆ ਉਹ ਗੁੱਸੇ ਦੀ ਭਾਵਨਾ ਵਾ ਕਿ ਸਿੱਖਾਂ ਲਈ ਜਿਹੜਾ ਇਹ ਦੋਹਰਾ ਮਾਪਦੰਡ ਜਿਹੜਾ ਇਹ ਸਰਕਾਰਾਂ ਵਰਤ ਰਹੀਆਂ।
ਜੀ
ਕਿਉਂਕਿ 1947 ਚ ਜਦੋਂ ਦੇਸ਼ ਆਜ਼ਾਦ ਹੋਇਆ, ਉਸ ਤੋਂ ਬਾਅਦ ਲਗਾਤਾਰ ਕਰੋੜਾਂ ਦੇ ਹਿਸਾਬ ਨਾਲ ਰੋਜ਼ ਜਿਹੜੀਆਂ ਅਰਦਾਸਾਂ ਕੀਤੀਆਂ ਜਾਂਦੀਆਂ ਨੇ ਕਿ ਸਾਨੂੰ ਜਿਹੜੇ ਉੱਧਰ ਸਾਡੇ ਗੁਰਧਾਮ ਰਹਿ ਗਏ ਨੇ, ਉਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਜਿਹੜੇ ਸਿੱਖ ਕੌਮ ਨੂੰ ਜਿਹੜੇ ਉਹ ਦਿੱਤੇ ਜਾਣ, ਉਹ ਕਰਵਾਏ ਜਾਣ।
ਹੂੰ ਹੂੰ ਜੀ ਹੂੰ
ਹੁਣ ਤੁਸੀਂ ਇਸ ਰੋਕ ਨੂੰ, ਇਹ ਇਕੱਲਾ ਸਿੱਖ ਹੀ ਧਰਮ ਦੇ ਜਿਹੜੇ ਉਹਦੇ ਵਿੱਚ ਯਾਤਰੀ ਨਹੀਂ ਜਾਂਦੇ, ਇਹਦੇ ਵਿੱਚ ਮੁਸਲਮਾਨ ਵੀ ਜਾਂਦੇ ਆ, ਇਹਦੇ ਵਿੱਚ ਹਿੰਦੂ ਵੀ ਜਾਂਦੇ ਆ, ਇਹਦੇ ਵਿੱਚ ਉਹ ਲੋਕ ਵੀ ਜਾਂਦੇ ਆ ਕਿ ਜਿਹੜੇ ਆ 1947 ਤੋਂ ਜਿਹੜੇ ਜਿਨ੍ਹਾਂ ਦੇ ਵੰਡ ਵੇਲੇ ਉੱਧਰ ਰਿਸ਼ਤੇਦਾਰ ਰਹਿ ਗਏ ਨੇ, ਕੁਝ ਹਿੰਦੁਸਤਾਨ ਵਿੱਚ ਨੇ, ਕੁਝ ਪਾਕਿਸਤਾਨ ਵਿੱਚ ਨੇ।
ਜੀ
ਇਹ ਇਕੱਲਾ ਸਿੱਖ ਕੌਮ ਦੇ ਜਿਹੜੇ ਆ ਇਹਦੇ ਵਿੱਚ ਧਾਰਮਿਕ ਯਾਤਰਾ ਕਰਨ ਵਾਸਤੇ ਨੁਮਾਇੰਦੇ ਨਹੀਂ ਜਾਂਦੇ। ਹੁਣ ਇਹ ਹਿੰਦੁਸਤਾਨ ਸਰਕਾਰ ਨੇ ਆਪਣੀ ਜਿਹੜੀ ਆ ਇੱਕ ਚਿੱਠੀ ਦਾ ਹਵਾਲਾ ਦੇ ਕੇ ਕਿ ਸਿਕਿਉਰਿਟੀ ਦਾ ਜਿਹੜਾ ਸਿਨੈਰੀਓ ਆ, ਫॉर that reason ਜਿਹੜਾ ਕਿ ਅਸੀਂ ਇਹਨੂੰ ਅਲਾਉ ਨਹੀਂ ਕੀਤਾ ਜਾਂਦਾ।
ਹੂੰ ਹੂੰ ਹੂੰ
ਮੈਂ ਸਮਝਦਾ ਕਿ ਤੁਸੀਂ ਦੇਖੋ, ਇੱਕ ਬੰਨੇ ਵਪਾਰ ਵੀ ਸਾਰਾ ਬੰਦ ਆ, ਗੁਜਰਾਤ ਵੱਲੋਂ ਕੁਝ ਪੋਰਟਸ ਤੇ ਜਿਹੜਾ ਇਹ ਵਪਾਰ ਕਰ ਰਹੇ ਆ, ਵਾਹਗਾ ਬਾਰਡਰ ਬਹੁਤ ਲੰਮੇ ਸਮੇਂ ਤੋਂ ਹੀ ਜਿਹੜਾ ਇੱਥੋਂ ਵਪਾਰ ਨਹੀਂ ਹੋ ਰਿਹਾ।
ਜੀ ਜੀ
ਹੁਣ ਮੈਚ ਦੁਬਈ ਦੇ ਵਿੱਚ ਖੇਡੇ ਜਾ ਰਹੇ ਆ, ਇਹ ਤੇ ਬਿਲਕੁਲ ਹੀ ਇੱਕ ਇਹਨਾਂ ਜਿਹੜੀ ਆ ਬਹੁਤ ਹੀ ਜਿਹੜੀ ਹੈ ਇੱਕ ਮੈਂ ਸਮਝਦਾ ਕਿ ਹਾਸੋ ਜਿਹੜੀ ਹੈ
ਹੂੰ ਅੱਛਾ, BCCI ਦਾ ਹਾਲਾਂਕਿ ਇਸ ਦੇ ਵਿੱਚ ਤਰਕ ਵੀ ਆਇਆ, ਜਸਪ੍ਰੀਤ ਨਰਵਾਲ ਜੀ, BCC
ਹੁਣ ਤੁਸੀਂ ਹਾਂਜੀ ਗਗਨ ਜੀ ਦੇਖੋ ਤੁਸੀਂ ਇਹ ਬਿਜ਼ਨਸ ਜਿਹੜਾ ਆ, ਇਹ ਆਪਣਾ ਜਿਹੜਾ ਬਿਜ਼ਨਸ ਨੂੰ ਜਿਹੜਾ ਪ੍ਰਮੋਟ ਕਰਨ ਲਈ, ਕਿਉਂਕਿ BCCI ਦੇ ਜਿਹੜੇ ਚੇਅਰਮੈਨ ਨੇ ਉਹ ਹੋਮ ਮਿਨਿਸਟਰ ਦੇ ਬੇਟੇ ਨੇ, ਇਹਦੇ ਆਪਣਾ ਕਾਰੋਬਾਰ ਜਿਹੜਾ ਉਹਨੂੰ ਪ੍ਰਫੁੱਲਤ ਕਰਨ ਲਈ ਜਿਹੜਾ ਆਊਟ ਆਫ ਇੰਡੀਆ ਜਿਹੜਾ ਇਹ ਗਤੀਵਿਧੀਆਂ ਜਿਹੜੀਆਂ ਚਲਾਈ ਜਾਂਦੇ ਆ ਤੇ ਸਿੱਖ ਕੌਮ ਲਈ, ਸੰਗਤ ਲਈ, ਸਾਰੇ ਧਰਮਾਂ ਲਈ, ਜਿਹੜੇ ਇੱਥੇ ਹਿੰਦੂ ਸਿੱਖ ਜਿਹੜੇ ਵੀ ਪਾਕਿਸਤਾਨ ਦੇ ਆਪਣੇ ਮੰਦਰਾਂ 'ਚ ਮਸਜਿਦਾਂ ਦੇ ਦਰਸ਼ਨ ਕਰਨ ਜਾਂ ਰਿਸ਼ਤੇਦਾਰਾਂ ਨੂੰ ਮਿਲਣ ਜਾਂਦੇ, ਉਹਨਾਂ ਉੱਤੇ ਜਿਹੜੀ ਇਹੋ ਜਿਹੀ ਰਿਸਟ੍ਰਿਕਸ਼ਨ ਲਾਉਣੀ ਇਹ ਬਹੁਤ ਹੀ ਇੱਕ ਮੰਦਭਾਗੀ ਜਿਹੜੀ ਆ ਇਹ ਘਟਨਾ ਆ।
ਜੀ ਹੂੰ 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 ਮੰਦਭਾਗਾ। ਹੂੰ ਹੂੰ
ਦੇਖੋ ਕਰਤਾਰਪੁਰ ਸਾਹਿਬ ਦਾ ਵੀ ਪਿੱਛੇ ਲੰਮੇ ਸਮੇਂ ਤੋਂ ਇੰਨਾ ਜਿਹੜਾ ਉਹ ਲਾਂਘਾ ਉਹ ਵੀ ਬੰਦ ਕੀਤਾ, ਤੇ ਇੱਕ ਸਾਈਡ ਤੇ ਫਿਰ ਦੋ ਦੋ ਗੱਲਾਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਖੂਨ ਅਤੇ ਜਿਹੜਾ ਖੇਡ ਇਕੱਠਿਆਂ ਨਹੀਂ ਚੱਲ ਸਕਦੀ, ਇਹਨਾਂ ਨੂੰ ਦੋਹਰਾ ਮਾਪਦੰਡ ਨਹੀਂ ਅਪਣਾਉਣਾ ਚਾਹੀਦਾ।
ਜੀ ਜੀ ਹਾਂ, ਬਿਲਕੁਲ ਦੋਹਰੇ ਮਾਪਦੰਡ ਜੋ ਹੈ ਫਿਲਹਾਲ ਕੇਂਦਰ ਸਰਕਾਰ ਅਪਣਾ ਰਹੀ। ਮੈਂ ਆ ਰਹੀ ਵਾਪਸ ਸਰ, ਜਸਪ੍ਰੀਤ ਜੀ ਦਾ ਇੱਕ ਹੋਰ ਰਿਐਕਸ਼ਨ ਲੈ ਲਿਆ। ਜਸਪ੍ਰੀਤ ਜੀ, BCCI is saying match is a separate issue.
ਅਗਰ ਮੈਚ ਇੱਕ ਵੱਖਰਾ ਵਿਸ਼ਾ ਹੈ, ਹੋ ਸਕਦਾ ਵੱਖਰਾ ਵਿਸ਼ਾ ਹੋ ਸਕਦਾ ਹੈ, ਲੇਕਿਨ ਅਗਰ ਸੁਰੱਖਿਆ ਕਾਰਨ ਦਾ ਹਵਾਲਾ ਦਿੱਤਾ ਜਾਂਦਾ ਹੈ, ਤੁਹਾਨੂੰ ਨਹੀਂ ਲੱਗਦਾ ਕਿਉਂਕਿ ਵੱਖ-ਵੱਖ ਤੀਰਥ ਯਾਤਰੀ ਜੋ ਨੇ ਵੱਖ-ਵੱਖ ਧਰਮਾਂ ਦੇ ਨਾਲ ਜੁੜੇ ਹੋਏ ਆਪੋ ਆਪਣੇ ਤੀਰਥ ਸਥਾਨ ਦਰਸ਼ਨ ਕਰਨ ਦੇ ਲਈ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਦੀ ਪੂਰੀ ਜ਼ਿੰਮੇਵਾਰੀ ਕੇਂਦਰ ਸਰਕਾਰ ਕਰਦਾ, ਤਾਂ ਸਿੱਖ ਸ਼ਰਧਾਲੂਆਂ ਦੀ ਸੁਰੱਖਿਆ ਦੇ ਲਈ ਵੀ ਪੁਖਤਾ ਇੰਤਜ਼ਾਮਾਤ ਹੋਣੇ ਚਾਹੀਦੇ ਨੇ ਕੇਂਦਰ ਸਰਕਾਰ ਦੇ ਵੱਲੋਂ?
ਕੀਤੀ ਜਾਂਦੀ ਹੈ ਕਿ ਮੈਚ ਇੱਕ ਸੈਪਰੇਟ ਇਸ਼ੂ ਹੈ, ਬਿਲਕੁਲ ਸੈਪਰੇਟ ਇਸ਼ੂ ਹੈ। ਕਿਉਂਕਿ ਉੱਥੇ ਸੱਟਾ ਲੱਗਣਾ ਹੁੰਦਾ, ਕਿਉਂਕਿ ਉੱਥੇ ਜਦੋਂ ਕਿ ਜੈ ਸ਼ਾਹ ਨੇ ਉਹਨਾਂ ਨੇ ਜਿਹੜਾ ਕਿ ਪੈਸੇ ਦਾ ਖੇਲ ਖੇਡਣਾ, ਪੈਸਾ ਬਣਾਉਣਾ ਹੈ, ਔਰ ਜਿੱਥੇ ਤੱਕ ਧਾਰਮਿਕ ਆਸਥਾ ਦੀ ਗੱਲ ਹੈ ਉੱਥੇ ਸਾਂਝੀ ਵਾਰਤਾ ਦੀ ਗੱਲ ਹੋਣੀ ਹੈ, ਦੇਸ਼ਾਂ ਦੀ ਸੁੱਖ ਸ਼ਾਂਤੀ ਦੀ ਗੱਲ ਹੋਣੀ ਹੈ, ਬਾਬੇ ਨਾਨਕ ਮੂਹਰੇ ਅਰਦਾਸਾਂ ਕੀਤੀਆਂ ਜਾਣੀਆਂ ਨੇ ਕਿ ਜਿਹੜੇ ਕਿ ਲਾਂਘੇ ਖੋਲ੍ਹੇ ਜਾਣ, ਇੱਕ ਜਿਹੜਾ ਕਿ ਲੋਕ ਜਿਹੜੇ ਇੱਥੇ ਆ ਕੇ ਆਪਣਾ ਸ਼ਰਧਾ ਦੇ ਫੁੱਲ ਭੇਂਟ ਕਰਨਾ ਚਾਹੁੰਦੇ ਨੇ ਉਹ ਆ ਸਕਣ, ਔਰ ਇਸ ਕਰਕੇ ਜਿਹੜਾ ਕਿ ਕੇਂਦਰ ਨੂੰ ਇਹ ਚੀਜ਼ਾਂ ਨਹੀਂ ਜੱਚਦੀਆਂ।
ਹੂੰ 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 ਹੂੰ
ਔਰ ਜਿੱਥੇ ਤੱਕ ਤੁਸੀਂ ਅੱਜ ਗੱਲ ਕੀਤੀ ਹੈ ਕਿ ਇਹਨਾਂ ਨੂੰ ਜੀ ਸੁਰੱਖਿਆ ਦੇਣੀ ਚਾਹੀਦੀ ਹੈ, ਬਿਲਕੁਲ ਦੇਖੋ ਇੰਟਰਨੈਸ਼ਨਲ ਲਾਜ਼ ਨੇ, ਉਹਨਾਂ ਨੂੰ ਸੁਰੱਖਿਆ ਦੇਣੀ ਪੈਣੀ।
ਹੂੰ
ਕੀ 1999 ਦੇ ਵਿੱਚ ਕਾਰਗਿਲ ਤੋਂ ਬਾਅਦ ਵਿੱਚ ਲੋਕ ਜਿਹੜਾ ਜਾਣਾ ਨਨਕਾਣਾ ਸਾਹਿਬ ਤੋਂ ਰੁਕ ਗਿਆ ਸੀ, 71 ਦੀ ਜੰਗ ਹੋਈ ਹੈ ਉਸ ਤੋਂ ਬਾਅਦ ਵਿੱਚ ਜੱਥੇ ਜਾਣੇ ਰੁਕ ਗਏ ਸੀ।
ਹੂੰ
ਸੋ ਗੱਲ ਇੱਥੇ ਜਿਹੜੀ ਹੈ, ਗੱਲ ਇੱਥੇ ਸੁਰੱਖਿਆ ਦੀ ਨਹੀਂ ਹੈ, ਗੱਲ ਇੱਥੇ ਇਹ ਹੈ ਕਿ ਜਿਸ ਵੇਲੇ ਲੋਕ ਉੱਥੇ ਜਾਣਗੇ, ਜਿਸ ਵੇਲੇ ਇੱਕ ਸਟੇਬਿਲਿਟੀ ਹੋਣ ਦੀ ਗੱਲ ਹੋਏਗੀ, ਜਿਸ ਵੇਲੇ ਲੋਕਾਂ ਦੇ ਵਿੱਚ ਆਪਸ ਦੇਖੋ ਪੋਲੀਟੀਕਲੀ ਲੜਾਈ ਜਾਂ ਜਿਹੜੀ ਦੂਜੀ ਲੜਾਈ ਆ ਵੱਖਰੀ ਹੈ, ਜਿਸ ਵੇਲੇ ਲੋਕ ਜਾਣਗੇ ਤਾਂ ਡਿਫਰੈਂਸ ਘਟੇਗਾ, ਉਹ ਡਿਫਰੈਂਸ ਘਟੇਗਾ ਤਾਂ ਉਹ ਇਹਨਾਂ ਦੇ ਵਪਾਰ ਲਈ ਮਾੜਾ ਹੈ। ਜਿਹੜਾ ਵਪਾਰ ਜਿਹੜਾ ਸਿਲਕ ਰੂਟ ਆਉਣ ਵਾਲੇ ਸਮੇਂ ਦੇ ਵਿੱਚ ਬਣ ਰਿਹਾ, ਜਿਹਦੇ ਭਾਰਤ ਮਾਲਾ ਪ੍ਰੋਜੈਕਟ ਕਹਿ ਕੇ ਸਾਡੀਆਂ ਜ਼ਮੀਨਾਂ ਐਕਵਾਇਰ ਕਰ ਕਰਕੇ ਪੰਜਾਬ ਨੂੰ ਜਿਹੜਾ ਕਿ ਖੋਖਲਾ ਕੀਤਾ ਜਾ ਰਿਹਾ ਹੈ, ਔਰ ਜਿੱਥੇ ਉਹ ਪ੍ਰੋਜੈਕਟ ਬਣਨਗੇ ਤਾਂ ਉਹਨਾਂ ਦਾ ਬੈਨੀਫਿਟ ਕਿਹਨਾਂ ਨੇ ਲੈਣਾ? ਲੈਣਾ ਤਾਂ ਵਪਾਰੀਆਂ ਨੇ ਲੈਣਾ ਨਾ, ਔਰ ਉਸ ਵੇਲੇ ਵੀ ਤਾਂ ਕੋਰੀਡੋਰ ਖੋਲ੍ਹੇ ਜਾਣੇ ਆ ਨਾ। ਇਹ ਲਿਖ ਕੇ ਲੈ ਲਓ ਕਿ ਉਸ ਵੇਲੇ ਕਿਹੜਾ ਕੋਰੀਡੋਰ ਨਹੀਂ ਖੋਲ੍ਹਣੇ।
ਹੂੰ
ਪਰ ਜਿੱਥੇ ਤੱਕ ਅੱਜ ਦੀ ਸਵਾਲ ਹੈ, ਅੱਜ ਜੇ ਬਾਈ ਸ਼ਿਪ ਸਮਾਨ ਜਿਹੜਾ ਜਾ ਰਿਹਾ ਹੈ, ਅੱਜ ਜੇ ਸ਼ਿਪਿੰਗ ਇੰਡਸਟਰੀ ਪੈਸਾ ਪਾਕਿਸਤਾਨ ਭਾਰਤ ਦਾ ਸਮਾਨ ਭੇਜਣ ਦੇ ਉੱਤੇ ਕਮਾ ਰਹੀ ਹੈ, ਜੇ ਅੱਜ ਮੈਚਾਂ ਦੇ ਵਿੱਚ ਜਿਹੜੇ ਮੈਚ ਚੱਲ ਰਹੇ ਨੇ ਇੰਡੀਆ ਪਾਕਿਸਤਾਨ ਦੇ, ਉਹ ਇੱਕ ਸੈਪਰੇਟ ਇਸ਼ੂ ਕਹਿ ਕੇ ਉਹਦੇ ਵਿੱਚੋਂ ਜਿਹੜਾ ਕਿ ਵੱਡਾ ਮੁਨਾਫਾ ਚਾਹੇ ਤਾਂ ਤਸਕਰ ਨੇ, ਚਾਹੇ ਤਾਂ 2 ਨੰਬਰ ਦਾ ਪੈਸਾ 1 ਨੰਬਰ ਦੇ ਵਿੱਚ ਕਰਨ ਦੇ ਲਈ ਜਿਹੜਾ ਕਿ ਕੀਤਾ ਜਾ ਰਿਹਾ। ਔਰ ਆਪਾਂ ਸਭ ਜਾਣਦੇ ਹਾਂ ਕਿ ਦੁਬਈ ਦੇ ਵਿੱਚ ਜਾਂ ਇਹਨਾਂ ਮੈਚਾਂ ਦੇ ਉੱਤੇ ਕਿੰਨਾ ਵੱਡਾ ਜਿਹੜਾ ਕਿ ਸੱਟਾ ਖੇਡਿਆ ਜਾਂਦਾ ਜਦੋਂ ਇੰਡੀਆ ਪਾਕਿਸਤਾਨ ਦਾ ਮੈਚ ਹੁੰਦਾ। ਸੋ ਇਹ ਤਾਂ ਉਹਨਾਂ ਦੀ ਕਮਾਈ ਦੇ ਲਈ ਇੱਕ ਸੈਪਰੇਟ ਇਸ਼ੂ ਹੈ। ਔਰ ਜਿੱਥੇ ਤੱਕ ਗੱਲ ਕੀਤੀ ਜਾਵੇ ਸਾਡੇ ਧਾਰਮਿਕ ਆਸਥਾ ਦੀ, ਸਾਡੇ ਗੁਰੂ ਧਾਮਾਂ ਦੀ, ਔਰ ਦੇਖੋ ਕਿ ਇਹ ਜ਼ਿਆਦਾਤਰ ਜਿਹੜਾ ਰੋਕ ਨਹੀਂ ਸਕਦੇ, ਪਰਮਾਤਮਾ ਨੇ ਕੋਈ ਨਾ ਕੋਈ ਆਪਣੇ ਸ਼ਰਧਾਲੂਆਂ ਨੂੰ ਆਪਣੇ ਤੱਕ ਪਹੁੰਚਾਉਣ ਦਾ ਕੋਈ ਨਾ ਕੋਈ ਜ਼ਰੀਆ ਲੱਭ ਲੈਣਾ।
ਹੂੰ
ਔਰ ਜਿੱਥੇ ਅਸੀਂ ਅਰਦਾਸ ਅੱਗੇ ਕਰਦੇ ਆਏ ਹਾਂ, ਜਿੱਥੇ ਕੁਲਦੀਪ ਸਿੰਘ ਵਡਾਲਾ, ਗੁਰਪ੍ਰਤਾਪ ਵਡਾਲਾ ਜੀ ਦੇ ਫਾਦਰ ਸਾਹਿਬ ਜਿਹੜਾ ਕਿ ਹਰ ਵਾਰ ਜਾ ਕੇ ਉੱਥੇ ਅਰਦਾਸ ਕਰਦੇ ਰਹੇ ਨੇ ਕਰਤਾਰਪੁਰ ਸਾਹਿਬ ਲਾਂਘੇ ਦੇ ਉੱਤੇ ਜਾ ਕੇ, ਕਿ ਜਿਹੜਾ ਕਿ ਇਹ ਖੁੱਲੇ ਦਰਸ਼ਨ ਦੀਦਾਰ ਦੇ ਲਈ, ਔਰ ਬਕਾਇਦਾ ਤੌਰ ਤੇ ਉੱਤੇ ਪਰਮਾਤਮਾ ਨੇ ਐਸੀ ਕਲਾ ਵੀ ਵਰਤਾਈ ਕਿ ਜਿਹਦੇ ਨਾਲ ਕਿ ਅਸੀਂ ਖੁੱਲੇ ਤੇ ਦਰਸ਼ਨ ਵੀ ਕੀਤੇ ਨੇ। ਔਰ ਮੈਂ ਦੱਸਣਾ ਚਾਹੁੰਦਾ, ਉਦੋਂ ਵੀ ਬਹੁਤ ਤਰ੍ਹਾਂ ਦੇ ਵਿਰੋਧ ਕੀਤੇ ਜਾ ਰਹੇ ਸੀ ਕੇਂਦਰ ਵੱਲੋਂ। ਉਦੋਂ ਵੀ ਜਿਹੜਾ ਹੈਗਾ ਜਿਸ ਵੇਲੇ ਲਾਂਘਾ ਬਣਦਾ ਸੀ ਤਾਂ ਕੇਂਦਰ ਨੂੰ ਮਜਬੂਰਨ ਤੌਰ ਦੇ ਉੱਤੇ ਬਣਾਉਣਾ ਗਿਆ ਸੀ, ਕਿਉਂਕਿ ਉਹਦੀ ਪਹਿਲ ਪਾਕਿਸਤਾਨ ਨੇ ਕੀਤੀ ਸੀ। ਔਰ ਅਸੀਂ ਜਿੱਥੇ ਪਾਕਿਸਤਾਨ ਗਲਤ ਹੈ, ਜਿੱਥੇ ਪਾਕਿਸਤਾਨ ਦੇਸ਼ ਦੇ ਵਿੱਚ ਕੋਈ ਵੀ ਹਮਲਾਵਰ ਸਥਿਤੀ ਦੇ ਵਿੱਚ ਆਉਂਦਾ ਤਾਂ ਸਭ ਤੋਂ ਪਹਿਲਾਂ ਸਿਰ ਦੇਣ ਲਈ ਵੀ ਸਾਡੇ ਪੰਜਾਬੀ ਆਉਂਦੇ ਨੇ, ਸਭ ਤੋਂ ਪਹਿਲਾਂ ਸਿਰ ਦੇਣ ਲਈ ਵੀ ਸਿੱਖ ਰੈਜੀਮੈਂਟ ਆਉਂਦੀ ਹੈ ਭਾਰਤ ਦੀ ਰੱਖਿਆ ਦੇ ਲਈ।
ਜੀ ਜੀ ਜੀ
ਸੋ ਜਿੱਥੇ ਤੱਕ ਸਾਡੀ ਆਸਥਾ ਦਾ ਸਵਾਲ ਹੈ, ਇੱਕ ਜੰਗ ਇੱਕ ਸੈਪਰੇਟ ਇਸ਼ੂ ਹੋ ਸਕਦਾ, ਉਹਨੂੰ ਆਪਾਂ ਕਹਿ ਸਕਦੇ ਹਾਂ। ਜਿਹੜਾ ਮੈਚ ਦੀ ਗੱਲ ਕਰ ਰਹੇ ਨਾ, ਉਸ ਤੋਂ ਇਲਾਵਾ ਜੰਗ ਇੱਕ ਸੈਪਰੇਟ ਇਸ਼ੂ ਹੋ ਸਕਦਾ, ਉਹਦੇ ਲਈ ਅਸੀਂ ਤਿਆਰ ਬਰ ਤਿਆਰ ਹਾਂ ਕਿ ਜੇ ਅੱਜ ਪਾਕਿਸਤਾਨ ਕੋਈ ਵੀ ਮਾੜੀ ਸੋਚ ਦੇ ਨਾਲ ਭਾਰਤ ਦੇ ਨਾਲ ਕੋਈ ਕਾਰਵਾਈ ਕਰੇਗਾ ਤਾਂ ਸਭ ਤੋਂ ਪਹਿਲਾਂ ਹਿੱਕਾਂ ਡਾਹੁਣੀਆਂ ਵੀ ਪੰਜਾਬੀਆਂ ਨੇ। ਔਰ ਜਿੱਥੇ ਤੱਕ ਅੱਜ ਗੱਲ ਕੀਤੀ ਜਾਵੇ ਸਾਡੀ ਧਾਰਮਿਕ ਆਸਥਾ ਦੀ, ਔਰ ਜਿੱਥੇ ਤੱਕ ਸਾਡੇ ਜਥੇਦਾਰਾਂ ਦੀ ਜਾਣ ਦੀ ਗੱਲ ਕੀਤੀ ਜਾਵੇ, ਜੇ ਪਾਕਿਸਤਾਨ ਰੋਕਦਾ ਤਾਂ ਅਸੀਂ ਉਹਦਾ ਪੁਰਜੋਰ ਵਿਰੋਧ ਕਰਦੇ ਔਰ ਮਜਬੂਰ ਕਰਦੇ ਇੰਟਰਨੈਸ਼ਨਲ ਕਮਿਊਨਿਟੀ ਨੂੰ ਕਿ ਆ ਕੇ ਜਿਹੜਾ ਕਿ ਸਿੱਖਾਂ ਦੇ ਹੱਕ ਦੇ ਵਿੱਚ ਖੜ ਕੇ ਤੇ ਸਾਡੇ ਜਿਹੜੇ ਹੱਕ ਬਣਦੇ ਹੱਕ ਹਕੂਕ ਹੈ, ਜਿਹੜੀਆਂ ਸਾਡੇ ਨਾਲ ਆਜ਼ਾਦੀ ਤੋਂ ਪਹਿਲਾਂ ਗੱਲਾਂ ਕੀਤੀਆਂ ਗਈਆਂ, ਜਿਹੜੀਆਂ ਸਾਡੇ ਹੱਕ ਬਣਦੇ ਨੇ, ਕਿ ਉਹਨਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਡਾਕਾ ਨਾ ਮਾਰਿਆ ਜਾ ਸਕੇ।
ਜੀ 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 ਜੀ
ਔਰ ਜਿੱਥੇ ਅੱਜ ਦਾ ਸਵਾਲ ਹੈ, ਭਾਰਤ ਸਰਕਾਰ ਜੇ ਡਾਕਾ ਮਾਰੇਗੀ ਤਾਂ ਉਹ ਇੱਕ ਮੰਦਭਾਗੀ ਹੈ।
ਜੀ ਜੀ ਜੀ
ਹਾਂ, ਇਹ ਤੋਂ ਚੰਗਾ ਇਹ ਹੋ ਸਕਦਾ ਸੀਗਾ ਕਿ ਜਿਹੜੇ ਸਾਡਾ ਬਾਰਡਰ ਬੈਲਟ ਹੈ ਉਹਨੂੰ ਜਿਹੜਾ ਭਾਰਤ ਸਰਕਾਰ ਸਟਰੋਂਗ ਕਰਨ ਦੇ ਲਈ ਹੋਰ ਵੀ ਸਾਨੂੰ ਫੰਡ ਜਾਰੀ ਕਰ ਦਿੰਦੀ, ਸਾਡੇ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਦੀ ਜਿਹੜੀ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਦੁਬਾਰਾ ਫਿਰ ਪੁਨਰ ਨਿਵਾਸ ਕਰਨ ਦੇ ਲਈ ਸਰਕਾਰ ਫੰਡ ਜਾਰੀ ਕਰ ਦਿੰਦੀ ਔਰ ਇਸ ਜੱਥੇ ਨੂੰ ਜਿਹੜਾ ਪਾਕਿਸਤਾਨ ਜਾ ਕੇ ਅਰਦਾਸ ਕਰਨ ਦਾ ਮੌਕਾ ਦਿੰਦੀ।
ਜੀ ਮਦਦ ਹੁੰਦੀ। ਜੀ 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 ਐਡਵੋਕੇਟ ਅਮਰਬੀਰ ਸਿੰਘ ਸਿਆਲੀ ਜੀ ਕਹਿੰਦੇ ਸਰਕਾਰ ਤੇ ਤਾਂ ਹੁਣ ਇਲਜ਼ਾਮ ਨੇ ਪੰਜਾਬ ਵਿਰੋਧੀ, ਸਿੱਖ ਵਿਰੋਧੀ ਫੈਸਲੇ ਲੈਣ ਦੇ। ਸੂਬਾ ਸਰਕਾਰ ਨੂੰ ਕਿੰਨਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਹੈ, ਡਟ ਕੇ ਕਿਸ ਤਰ੍ਹਾਂ ਦੀ ਭੂਮਿਕਾ ਸੂਬਾ ਸਰਕਾਰ ਦੀ ਹੋਣੀ ਚਾਹੀਦੀ ਹੈ?
ਗਗਨ ਜੀ, ਪੰਜਾਬ ਸਰਕਾਰ ਦੀ ਜਿਹੜੀ ਭੂਮਿਕਾ ਆ ਉਹ ਤੇ ਨਾ ਹੋਣ ਸਰਕਾਰ ਦੀ ਬਿਲਕੁਲ ਹੋਂਦ ਨੂੰ ਜਿਹੜਾ ਕੋਈ ਵੀ ਹੋਂਦ ਨਹੀਂ ਪੰਜਾਬ 'ਚ ਸਰਕਾਰ ਦੀ ਜਿਹੜੀ, ਕਿਉਂਕਿ ਆ ਪਿਛਲੇ ਦਿਨੀ ਹੜ੍ਹਾਂ ਦੇ ਵਿੱਚ ਹੀ ਤੁਸੀਂ ਆਪਾਂ ਸਾਰਿਆਂ ਨੇ ਦੇਖ ਲਿਆ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ। ਪੰਜਾਬ ਸਰਕਾਰ ਦਾ ਜਿਹੜਾ ਇੱਕ ਬਹੁਤ ਵੱਡਾ ਫੇਲੀਅਰ ਆ। ਤੇ ਪੰਜਾਬ ਸਰਕਾਰ ਦਾ ਇਹ ਜਿਹੜੀ ਇਹ ਰਿਜੈਕਸ਼ਨਸ ਲਾਈਆਂ ਗਈਆਂ ਨੇ ਵੀਜ਼ੇ ਦੀਆਂ, ਕੋਈ ਵੀ ਕਿਸੇ ਵੀ ਅਧਿਕਾਰੀ ਦਾ ਕੱਲ ਦਾ ਕੋਈ ਵੀ ਬਿਆਨ ਜਾਂ ਪੋਜ਼ਿਟਿਵ ਜਾਂ ਨੈਗੇਟਿਵ, ਉਹ ਕੋਈ ਵੀ ਸੰਜੀਦਗੀ ਨਹੀਂ ਦਿਖਾਉਂਦੀ ਪੰਜਾਬ ਸਰਕਾਰ ਇਹੋ ਜਿਹੇ ਮਸਲਿਆਂ 'ਚ। ਉਹਨਾਂ ਨੂੰ ਸਿੱਖਾਂ ਦੇ ਮਸਲੇ ਜਾਂ ਧਾਰਮਿਕ ਮਸਲਿਆਂ ਨਾਲ ਕੋਈ ਲੈਣ ਦੇਣ ਨਹੀਂ। ਉਹਨਾਂ ਨੂੰ ਤੇ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਚੁਣ ਕੇ ਬਣਾਇਆ ਉਹਨਾਂ ਦੇ ਨਾਲ ਹੀ ਇਟਸੈਲਫ ਕੋਈ ਉਹਨਾਂ ਦਾ ਲੈਣ ਦੇਣ ਨਹੀਂ, ਕਿਉਂਕਿ ਸਾਰੇ ਪੰਜਾਬ ਨੂੰ ਇੱਕ ਖੁੱਲੇ ਆਸਮਾਨ ਥੱਲੇ ਆ ਵਿਕਟਰੀ ਪਿੱਛੇ ਦੇਖਿਆ ਆਪਾਂ ਛੱਡ ਕੇ, ਤੇ ਲੋਕਾਂ ਨੂੰ ਜਿਹੜੀ ਇੰਨੀਆਂ ਦਰਪੇਸ਼ ਮੁਸ਼ਕਲਾਂ ਆਈਆਂ ਨੇ ਕਿ ਇਹਨਾਂ ਦੀ ਏਡੀ ਵੱਡੀ ਨੈਗਲੀਜੈਂਸ ਆ।
ਹੂੰ
ਮੈਂ ਜਿਹੜਾ ਇਸ਼ੂ ਨਹੀਂਗਾ, ਇਹਨਾਂ ਦਾ ਜਿਹੜਾ ਮਹਿਕਮੇ ਦਾ ਸੈਕਟਰੀ ਆ ਕ੍ਰਿਸ਼ਨ ਕੁਮਾਰ, ਉਹ ਇੱਕ IAS ਅਫਸਰ ਆ, ਤੇ ਜੇ ਕਿਸੇ ਉਹ ਤੋਂ ਛੋਟੇ ਅਧਿਕਾਰੀ ਦੀ ਕੋਈ ਨਲਾਇਕੀ ਹੁੰਦੀ ਤੇ ਇਹਨਾਂ ਉਹਨੂੰ ਘਰ ਭੇਜ ਦੇਣਾ ਸੀ, ਬਟ ਉਹ IAS ਅਫਸਰ ਆ, ਕੋਈ ਐਕਸ਼ਨ ਨਹੀਂ ਉੱਤੇ ਲਿਆ ਗਿਆ ਕਿ ਤੇਰੀ ਜ਼ਿੰਮੇਵਾਰੀ ਆ, ਤੂੰ ਡਰੇਨੇਜ ਵਿਭਾਗ ਦਾ ਜਿਹੜਾ ਸੈਕਟਰੀ ਆ ਤੇ ਤੂੰ DCs ਦੇ ਨਾਲ ਮੀਟਿੰਗਸ ਲੈ ਤੇ ਜਿਹੜਾ ਹੜ੍ਹ ਨੂੰ ਇਹਨਾਂ ਹੜ੍ਹਾਂ ਨੂੰ ਤੇ ਜਿਹੜਾ ਰੋਕਿਆ ਜਾ ਸਕੇ ਜਾਂ ਕੁਦਰਤੀ ਆਫਤਾਂ ਤੋਂ ਜਿਹੜਾ ਲੋਕਾਂ ਨੂੰ ਕਿਵੇਂ ਬਚਾਉਣਾ ਵਾ।
ਹੂੰ
ਚਲੋ ਅੱਜ ਦਾ ਇਹ ਇਸ਼ੂ ਨਹੀਂਗਾ, ਪੰਜਾਬ ਸਰਕਾਰ ਦੀ ਜਿਹੜੀ ਇਹ ਮੈਂ ਨੈਗਲੀਜੈਂਸ ਦੀ ਗੱਲ ਕਰਦਾ। ਹੁਣ ਦੂਜੇ ਬੰਨੇ ਜੇ ਕੇਂਦਰ ਸਰਕਾਰ ਦੀ ਗੱਲ ਕਰ ਲਈਏ, ਆ ਪਿੱਛੇ ਜੇ ਆਪਰੇਸ਼ਨ ਸੰਦੂਰ ਪਾਰਟ 1 ਆਪਾਂ ਸਾਰਿਆਂ ਨੇ ਦੇਖਿਆ, ਉਦੋਂ ਪੰਜਾਬ ਉੱਤੇ ਇੰਨੇ ਇੰਨੇ ਵੱਡੇ ਮਿਜ਼ਾਈਲਾਂ ਨਾਲ ਹਮਲੇ ਹੋਏ, ਪੰਜਾਬ ਉੱਤੇ ਡਰੋਨਾਂ ਨਾਲ ਹਮਲੇ ਹੋਏ
ਹੂੰ ਹੂੰ ਹੂੰ
ਉਹ ਇਹਨਾਂ ਦੇ ਆਪਰੇਸ਼ਨ ਸੰਦੂਰ। ਤੇ ਅੱਜ ਇਹ ਜਿਹੜਾ ਮੈਚ ਇੱਕ ਖੇਡਣਾ, ਅਸੀਂ ਜਿਹੜੀਆਂ ਖੇਡਾਂ ਦੇ ਖਿਲਾਫ ਨਹੀਂ ਗਾ, ਕਿਸੇ ਵੀ ਖੇਡਾਂ ਦੇ ਖਿਲਾਫ ਨਹੀਂ ਗਿਆ, ਖੇਡਾਂ ਖੇਡਣੀਆਂ ਚਾਹੀਦੀਆਂ ਨੇ, ਬਟ ਇਹ ਗੱਲ ਹੈ ਕਿ ਪੰਜਾਬ ਨੂੰ ਇੱਕ ਬੰਨੇ ਤੇ ਏਡੇ ਵੱਡੇ ਫੌਜੀ ਹਮਲਿਆਂ ਦਾ ਸਾਹਮਣਾ ਕਰਨਾ ਪੈਂਦਾ, ਉਦੋਂ ਸਾਰੇ ਹੀ ਪੰਜਾਬੀ ਸਹਿਮ ਦੇ ਮਾਹੌਲ 'ਚ, ਰਾਤ ਬੱਚੇ ਨਹੀਂ ਲੋਕਾਂ ਦੇ ਸੁੱਤੇ, ਬਾਰਡਰ ਏਰੀਆ ਸਾਰਾ ਡਿਸਟਰਬ ਰਹੇ, ਤੇ ਉਸ ਤੋਂ ਬਾਅਦ ਇਮੀਡੀਏਟ ਹੀ ਹੁਣੇ ਕਿਹੜਾ ਇਹਨਾਂ ਨੂੰ ਕੋਈ ਜਸਟਿਸ ਮਿਲ ਗਿਆ ਸੀ ਜਿਹੜਾ ਸੀਜ਼ ਫਾਇਰ ਤੋਂ ਬਾਅਦ ਵੀ ਜਿਹੜਾ ਪਾਕਿਸਤਾਨ ਇਹਨਾਂ ਦੇ ਉੱਤੇ ਜਿਹੜਾ ਉਹ ਐਲੀਗੇਸ਼ਨ ਜਿਹੜੇ ਉਹ ਲਾ ਰਿਹਾ ਕਿ ਤੁਸੀਂ ਇਹ ਝੂਠਾ ਆਪਰੇਸ਼ਨ ਕੀਤਾ, ਆਪਾਂ ਉਸ ਗੱਲ ਤੇ ਨਹੀਂ ਜਾਂਦੇ।
ਜੀ।
ਹੁਣ ਕਹਿ ਰਿਹਾ ਆਪਰੇਸ਼ਨ ਪਾਰਟ 2 ਚੱਲੂ, ਤੇ ਇੱਕੋ ਟਾਈਮ ਤੇ ਦੋ ਦੋ ਚੀਜ਼ਾਂ, ਇੱਕ ਬੰਨੇ ਫੋਰ ਪਲੇ ਕਰੀ ਜਾਣਾ, ਇੱਕ ਬੰਨੇ ਕਹਿੰਦੇ ਜੀ ਇਹ ਕਿ ਪੰਜਾਬ ਨੂੰ ਹਰ ਤਰੀਕੇ ਨਾਲ ਹੀ ਮਾਰਨਾ, ਸਿੱਖ ਕੌਮ ਨੂੰ ਹਰ ਤਰੀਕੇ ਨਾਲ ਹੀ ਮਾਰਨਾ ਇਹਨਾਂ ਤੋਂ। ਇਹ ਜਿਹੜਾ ਇਹਨੇ ਜੇ ਸਿੱਖ ਕੌਮ ਦੇ ਨਾਲ ਹਾਂਜੀ
ਐਸਜੀਪੀਸੀ ਦੀ ਕੀ ਭੂਮਿਕਾ ਰਹੇਗੀ? ਐਸਜੀਪੀਸੀ ਦੀ ਕੀ ਭੂਮਿਕਾ ਰਹੇਗੀ ਹੁਣ?
ਐਸਜੀਪੀਸੀ ਨੇ ਤੇ ਕੱਲ ਵੀ ਸਾਡੇ ਪ੍ਰੈਜ਼ੀਡੈਂਟ ਐਡਵੋਕੇਟ ਰਜਿੰਦਰ ਸਿੰਘ ਜੀ ਧਾਮੀ ਨੇ ਬਹੁਤ ਸਖਤ ਸ਼ਬਦਾਂ ਵਿੱਚ ਜਿਹੜੀ ਇਸ ਗੱਲ ਦੀ ਜਿਹੜੀ ਆ ਉਹ ਨਿੰਦਾ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਵੀ ਇਹਦੀ ਬਹੁਤ ਸਖਤ ਸ਼ਬਦਾਂ ਵਿੱਚ ਇਸ ਜਿਹੜੀ ਆ ਇਹਨਾਂ ਦੀ ਵਤੀਰੇ ਦੀ ਇਹ ਨਿੰਦਿਆ ਕੀਤੀ ਹੈ।
ਜੀ
ਐਸਜੀਪੀਸੀ ਤੇ ਪ੍ਰੋਟੈਸਟ ਕਰਦੀ ਆਈ ਉਹ ਸਿੱਖਾਂ ਦੀ ਜਿਹੜੀ ਹੈ ਨੁਮਾਇੰਦਾ ਜਥੇਬੰਦੀ ਆ, ਉਹਦਾ ਤੇ ਸਾਡਾ ਇਹ ਕੋਈ ਅਸੀਂ ਜਿਹੜਾ ਵਾ ਇਹ ਸਾਡਾ ਇਹ ਫਰਜ਼ ਬਣਦਾ ਆ। ਐਸਜੀਪੀਸੀ ਸਿੱਖਾਂ ਦੀ ਨੁਮਾਇੰਦੀ ਜਥੇਬੰਦੀ, ਉਹਨਾਂ ਦੀ ਸਿੱਖਾਂ ਦੀ ਆਵਾਜ਼ ਬੁਲੰਦ ਕਰਨੀ ਕਰਨੀ ਆ। ਪਰ ਜਿਹੜਾ ਇਹ ਸੈਂਟਰ ਸਰਕਾਰ ਦਾ ਰਵੱਈਆ ਵਾ, ਪਿੱਛੇ ਜੇ ਹਰਮੰਦਰ ਸਾਹਿਬ ਨੂੰ ਵੀ ਉਦੋਂ ਜਿਹੜੀਆਂ ਉਹ ਆਈਆਂ ਥ੍ਰੈਟਸ ਆਏ ਕਿ ਪਾਕਿਸਤਾਨ ਦੀ ਜਿਹੜੀ ਹੈ ਫੌਜ ਵੱਲੋਂ ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਕੀਤਾ ਜਾਣਾ।
ਜੀ
ਸੋ ਸਾਰੀਆਂ ਗੱਲਾਂ ਹੀ ਜਿਹੜੀਆਂ ਆਫਟਰ ਅਟੈਕ ਜਿਹੜਾ ਬਿਆਨ ਆਇਆ ਆਰਮੀ ਚੀਫ ਦਾ, ਕਿ ਪਾਕਿਸਤਾਨ ਦੀ ਜਿਹੜੀ ਮਨਸ਼ਾ ਸੀ, ਉਹਨਾਂ ਹਰਿਮੰਦਰ ਸਾਹਿਬ ਤੇ ਵੀ ਅਟੈਕ ਕਰਨਾ ਸੀ।
ਜੀ
ਤੇ ਇਹ ਦੇਖੋ, ਸਿੱਖਾਂ ਨੂੰ ਹਰ ਸਾਈਡ ਤੋਂ ਹੀ ਇਹ ਜਿਹੜਾ ਇਹ ਡੀਮੋਰਲਾਈਜ਼ ਕਰਕੇ ਇਸ ਕੌਮ ਨੂੰ, ਜਿਹੜੀ ਏਡੀ ਜੁਝਾਰੂ ਕੌਮ ਆ, ਜਿਨ੍ਹਾਂ ਨੇ 1971, 1965 ਕਾਰਗਿਲ ਦਾ ਯੁੱਧ, ਜਿੱਥੇ ਵੀ ਕਿਤੇ ਡਟ ਕੇ ਮੁਕਾਬਲਾ ਕੀਤਾ, ਸਿੱਖ ਰੈਜੀਮੈਂਟ ਦੇ ਸਭ ਤੋਂ ਵੱਡੀਆਂ ਵੱਡੀਆਂ ਜਿਹੜੀਆਂ ਸ਼ਹੀਦੀਆਂ ਹੋਈਆਂ, ਤੇ ਪੰਜਾਬ ਦੇ ਨਾਲ ਜਿਹੜਾ ਇਹੋ ਜਿਹਾ ਮਤਰੇਈ ਮਾਂ ਵਾਲਾ ਸਲੂਕ ਕਰਨਾ, ਡਿਸਕ੍ਰਿਮੀਨੇਸ਼ਨ ਕਰਨੀ, ਇਹ ਕਿਸੇ ਵੀ ਤਰ੍ਹਾਂ ਜਿਹੜੀ ਉਹ ਵਾਜਬ ਨਹੀਂ ਸੀ। ਤੇ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੈਂਟਰ ਸਰਕਾਰ ਦੇ ਰਵੱਈਏ ਤੇ ਜਿਹੜੀ ਆ ਸਖਤ ਸ਼ਬਦਾਂ ਨਾਲ ਜਿਹੜੀ ਉਹ ਨਿੰਦਾ ਕਰਦੀ ਆ। ਤੇ ਇਹ ਲੋਕ, ਇਹ ਸਾਨੂੰ ਜਥੇ ਨੂੰ ਜਿਹੜਾ ਰੋਕਣਾ ਨਹੀਂ ਚਾਹੀਦਾ, ਇਹਨਾਂ ਨੂੰ ਪਰਮਿਸ਼ਨ ਦੇਣੀ ਚਾਹੀਦੀ ਆ, ਕਿਉਂਕਿ ਲੱਖਾਂ ਕਰੋੜਾਂ ਅਰਦਾਸਾਂ ਜਿਹੜੀਆਂ ਹਰ ਹਰ ਰੋਜ਼ ਹੀ ਸਿੱਖ ਕਰਦਾ ਸ਼੍ਰੀ ਨਨਕਾਣਾ ਸਾਹਿਬ ਜੀ ਦੇ ਖੁੱਲੇ ਦਰਸ਼ਨ ਇਸ਼ਨਾਨ, ਗੁਰਦੁਆਰਾ ਪੰਜਾ ਸਾਹਿਬ, ਗੁਰਦੁਆਰਾ ਡੇਰਾ ਸਾਹਿਬ ਲਾਹੌਰ, ਗੁਰਦੁਆਰਾ ਕਰਤਾਰਪੁਰ ਸਾਹਿਬ, ਇਹ ਸਿੱਖ ਭਾਵਨਾਵਾਂ ਨੂੰ ਜਿਹੜੀ ਆ ਇਹ ਠੇਸ ਨਹੀਂ ਪਹੁੰਚਾਉਣੀ ਚਾਹੀਦੀ।
ਜੀ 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 ਜੀ
ਇਹਨਾਂ ਨੂੰ ਸਿੱਖਾਂ ਦੀਆਂ ਕਦਰਾਂ ਦਾ ਦੱਸੋ।
ਬਿਲਕੁਲ, ਔਰ ਉਮੀਦ ਕਰਦੇ ਹਾਂ ਕਿ ਕੇਂਦਰ ਸਰਕਾਰ ਜੋ ਹੈ ਆਪਣੇ ਫੈਸਲੇ ਤੋਂ ਮੁੜ ਤੋਂ ਵਿਚਾਰ ਕਰੇ, ਕਰਤਾਰਪੁਰ ਕੋਰੀਡੋਰ ਵੀ ਖੋਲਿਆ ਜਾਏ ਤੇ ਇਜਾਜ਼ਤ ਵੀ ਦਿੱਤੀ ਜਾਏ। ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ ਅਮਰਬੀਰ ਸਿੰਘ ਸਿਆਲੀ ਜੀ ਔਰ ਜਸਪ੍ਰੀਤ ਨਰਵਾਲ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ। ਇਸ ਦੇ ਨਾਲ ਹੀ ਫਿਲਹਾਲ ਇੱਕ ਛੋਟੀ ਜਿਹੀ ਬ੍ਰੇਕ ਦੇ ਲਈ ਰੁਕਾਂਗੇ।